ਵੇਲੇ ਦੀ ਵੱਡੀ ਖਬਰ ajnala ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਦੋ ਨੌਜਵਾਨਾਂ ਦੇ ਉੱਤੇ ਲੋਹੇ ਦੀ ਰੋਡਾਂ ਦੇ ਨਾਲ ਤੇ ਹਥੌੜੇ ਦੇ ਨਾਲ ਹਮਲਾ ਕੀਤਾ ਗਿਆ ਹੈ, ਜਿਸ ਕਰਕੇ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਪੂਰਾ ਮਾਮਲਾ ਜਿਹੜਾ ਹੈ ਉਹ ajnala ਸ਼ਹਿਰ ਦਾ ਹੈ, ਜਿੱਥੇ ਪੁਰਾਣੀ ਰੰਜਿਸ਼ ਨੂੰ ਲੈ ਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਸੈਰ ਕਰਨ ਜਾ ਰਹੇ ਸਨ ਤਾਂ ਇਸ ਦੌਰਾਨ ਇੱਕ ਅ, ਵਿਅਕਤੀ ਵੱਲੋਂ ਉਹ ਉਹਨਾਂ ਦੇ ਉੱਤੇ ਲੋਹੇ ਦੀ ਰਾਡ ਦੇ ਨਾਲ ਹਮਲਾ ਕੀਤਾ ਗਿਆ ਔਰ ਉਸ ਤੋਂ ਬਾਅਦ ਹਥੌੜੇ ਦੇ ਨਾਲ ਉਹਨਾਂ ਤੇ ਕਈ ਵਾਰ ਕੀਤੇ, ਜਿਸ ਕਰਕੇ ਇੱਕ ਸ਼ਖਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਦੂਸਰਾ ਸ਼ਖਸ ਵੀ ਜਿਹੜਾ ਹੈ ਉਹ ਅ, ਜ- ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਫਿਲਹਾਲ CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ ਔਰ ਇਹਨਾਂ ਤਸਵੀਰਾਂ ਨੂੰ ਦੇਖ ਕੇ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਸ਼ਖਸ ਵੱਲੋਂ ਅ, ਦੋਨਾਂ ਨੌਜਵਾਨਾਂ ਤੋਂ ਬਾ- ਉੱਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਹਮਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਫਿਲਹਾਲ ਲੋਕ ਜਿਹੜੇ ਨੇ ਤਮਾਸ਼ਬੀਨ ਬਣ ਕੇ ਉੱਥੇ ਖੜੇ ਨੇ ਔਰ ਇਸ ਸਾਰੀ ਵਾਰਦਾਤ ਨੂੰ ਦੇਖ ਰਹੇ ਨੇ, ਪਰ ਕਿਸੇ ਨੇ ਵੀ ਉਹਨਾਂ ਉਸ ਵਿਅਕਤੀ ਨੂੰ ਰੋਕਣ ਅ, ਦੀ ਜ਼ਹਿਮਤ ਜਿਹੜੀ ਹੈ ਉਹ ਨਹੀਂ ਚੁੱਕੀ। ਫਿਲਹਾਲ ਪਰਿਵਾਰਿਕ ਮੈਂਬਰ ਸਾਹਮਣੇ ਆਏ ਨੇ, ਉਹਨਾਂ ਦੇ ਕਹਿਣ ਮੁਤਾਬਕ ਪੁਰਾਣੀ ਰੰਜਿਸ਼ ਨੂੰ ਲੈ ਕੇ ਅ, ਉਹਨਾਂ ਦੇ ਮੁੰਡੇ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਹੈ। ਲੋਹੇ ਦੀ ਰਾਡਾਂ ਦੇ ਨਾਲ ਉਸ ਤੇ ਕਈ ਵਾਰ ਕੀਤੇ ਨੇ, ਜਿਸ ਕਰਕੇ ਉਹ ਗੰਭੀਰ ਅ, ਜ਼ਖਮੀ ਹੋਇਆ ਹੈ ਔਰ ਡਾਕਟਰਾਂ ਵੱਲੋਂ ਜਵਾਬ ਦੇ ਦਿੱਤਾ ਗਿਆ ਹੈ, ਜਿਸ ਕਰਕੇ ਉਹ ਅ, ਅਸ- amritsar ਦੇ ਇੱਕ ਹਸਪਤਾਲ ਦੇ ਵਿੱਚ ਆਏ ਨੇ, ਜਿੱਥੇ ਉਹ ਉਸ ਤੋਂ ਹੋਸ਼ ਨਹੀਂ ਆ ਰਿਹਾ ਹੈ। ਅ, ਫਿਲਹਾਲ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਇਸ ਸ਼ਖਸ ਦੇ ਉੱਤੇ ਕੀਤੀ ਜਾਵੇ। ਉਥੇ ਦੂਜੇ ਪਾਸੇ ਅ, ਜੋ ਐਸਐਚਓ ਨੇ ਉਹਨਾਂ ਦੇ ਕਹਿਣ ਮੁਤਾਬਕ ਮਾਮਲੇ ਦੀ ਜਾਂਚ ਕੀਤੀ ਅ, ਜਾ ਰਹੀ ਹੈ ਔਰ CCTV ਕੈਮਰੇ ਖੰਗਾਲੇ ਜਾ ਰਹੇ ਨੇ ਔਰ ਉਸੇ ਦੇ ਆਧਾਰ ਦੇ ਉੱਤੇ ਹਮਲਾਵਰ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਔਰ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਹੇ ਨੇ ਪੀੜਤ ਪਰਿਵਾਰ ਔਰ ਪੁਲਿਸ, ਆਓ ਸੁਣਾਉਂਦੇ ਚੱਲਦੇ ਹਾਂ।
ਆਇਆ।
ਸੰਦੀਪ ਸਿੰਘ ਮੇਰਾ ਨਾਂ ਜੀ, ਮੈਂ ਬ੍ਰਦਰ ਹਾਂ ਉਹਦਾ ਪਰਮਜੀਤ ਦਾ। ਤੇ ਇਹ ਬਾਜ਼ਾਰ ਗਏ ਬੱਚੇ ਦੇ ਨਾਲ, ਇਹਨਾਂ ਆਵਾਜ਼ ਦੇ ਕੇ ਉਹਨਾਂ ਰਾੜ ਮਾਰੀ ਇਹਦੇ ਸਿਰ 'ਚ ਬਹੁਤ ਜ਼ਿਆਦੀ, ਤੇ ਉਹਦੀ ਮੰਮੀ ਵੀ ਪਈ ਆ ਨਾਲ, ਉਹਦਾ ਪਿਓ ਵੀ ਪਿਆ ਮੁੰਡੇ ਦਾ, ਉਹਦਾ ਨਾਂ ਹੈਗਾ ਵਾ
ਕੀ ਕੀ ਕਾਰਨ ਕੀ, ਕਿਉਂ ਮਾਰੀ ਰਾਡ ਇਹਨਾਂ ਨੇ?
ਇਹਨਾਂ ਦਾ ਪੁਰਾਣਾ ਕੋਈ ਕੰਮ ਹੈਗਾ ਗਲਤ ਮਾਰ ਕਰਦੇ ਸਾਡੇ ਮੁਹੱਲੇ 'ਚ, ਸਾਰੇ ਮੁਹੱਲੇ ਨੇ ਡੱਕਿਆ ਸੀ ਇਹਨਾਂ ਨੂੰ। ਤੇ ਇਹ ਬਹੁਤ ਗਲਤ ਕੰਮ ਕਰਦਾ ਸੀ ਤੇ ਇਹ ਹਟਦਾ ਹੀ ਨਹੀਂ ਸੀ, ਇਹਨੂੰ ਕਿੰਨੀ ਵਾਰੀ ਕਿਹਾ ਸੀ। ਤੇ ਫਿਰ ਇਹਨੇ ਮੁਹੱਲੇ 'ਚੋਂ ਸਾਡੇ 'ਚੋਂ ਥਾਂ ਵੇਚਤਾ ਸੀ ਤੇ ਫਿਰ ਇਹ ਰੰਜਿਸ਼ ਰੱਖਦਾ ਸੀ ਸਾਡੇ ਨਾਲ ਮਾੜੀ ਮੋਟੀ ਕੋਈ ਵੇਖਦਾ ਸੀ ਪਹਿਲਾਂ ਵੀ, ਤੇ ਅਸੀਂ ਉਦੋਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ। ਤੇ ਸਾਡਾ ਬੱਚਾ ਵੀ ਨਾਲ ਹੀ ਨਿੱਕਾ, ਤੇ ਸਾਡੇ ਘਰ ਦੇ ਵੀ ਗਾੜੀ ਸੈਰ ਕਰਨ ਗਏ ਸੀ ਤੇ ਉੱਧਰ ਵੀ ਅਸੀਂ ਮਗਰ ਮੁੰਡਾ ਵੇਖਣ ਗਏ ਸਾਰੇ ਪਰਿਵਾਰ ਨੂੰ, ਤੇ ਇਹਨੇ ਬਹੁਤ ਜ਼ਿਆਦਾ ਧੱਕਾ ਕੀਤਾ। ਅਸੀਂ ਤੇ ਅਸੀਂ ਨਾਲੇ ਵੀ ਦਾਖਲ ਕਰਾਇਆ ਸੀ ਤੇ ਨਹੀਂ ਉੱਥੋਂ ਵੀ ਜਵਾਬ ਮਿਲਿਆ, ਤੇ ਅਸੀਂ ਬੜੇ ਇੱਥੇ ਹਸਪਤਾਲਾਂ 'ਚ ਵੀ ਦਿਖਾਇਆ ਤੇ ਉਹਨਾਂ ਵੀ ਆਖਿਆ ਵੀ ਨਹੀਂ ਇਹ ਤਾਂ ਸੀਰੀਅਸ ਹੈ, ਕਿਤੇ ਚੰਗੇ ਹਸਪੀਟਲ 'ਚ ਲੈ ਜਾਓ, ਬਹੁਤ ਵਧੀਆ ਚੰਗੀ ਗੱਲ ਜੋ। ਤੇ ਅਸੀਂ ਉੱਥੇ ਵੀ ਸਾਰੇ ਵਿਖਾਇਆ ਤੇ ਕਰਨ ਨੇ ਰਾੜ ਮਾਰੀ ਆ, ਤੇ ਦੂਜਾ ਅਰਜਨ ਜਿਹੜਾ ਵਾ ਉਹਨੇ ਮਗਰੋਂ ਹਥੌੜਾ ਫੜਿਆ ਸੀ, ਤੇ ਦੂਜੇ ਮੁੰਡੇ ਤੇ ਵੀ ਵਾਹਵਾ ਸੱਟਾਂ ਲਾਈਆਂ ਇਹਨਾਂ ਨੇ। ਇੱਕ ਹੋਰ ਸੀ ਸਾਜਨ ਵੀਰ, ਉਹ ਵੀ ਨਾਲ ਹੀ ਤੇ ਉਹ- ਉਹਦੇ ਵੀ ਵਾਹਵਾ ਸੱਟਾਂ ਲਾਈਆਂ, ਉਹ ਤੇ ਗੁਰੂ ਨਾਨਕ ਹਸਪੀਟਲ ਦਾਖਲ ਆ, ਤੇ ਉਹਦੇ ਵੀ ਪਰਿਵਾਰ ਉਹੋ ਜਿਹਾ ਘਰੋਂ ਬਹੁਤ ਮਾਤੜ ਆ।
ਕੀ ਮੰਗ ਕਰਦੇ
ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਸਾਡੀ ਜੋ ਵੀ ਸੁਣਵਾਈ ਆ ਸਖਤ ਤੋਂ ਸਖਤ ਇਹਨਾਂ 'ਤੇ ਕੀਤੀ ਜਾਵੇ ਕਾਰਵਾਈ, ਇਹਦੀ ਮੰਮੀ 'ਤੇ ਵੀ, ਇਹਦੇ ਫਾਦਰ ਸਾਹਿਬ 'ਤੇ ਵੀ।
ਕੋਈ CCTV ਹੈਗੀ ਇਹਦੀ?
ਹਾਂਜੀ, ਇਹਦੀ ਸੀ ਟੀ ਸੀ ਸਾਡੇ ਕੋਲ ਸਾਰੀਆਂ ਖਬਰਾਂ ਹੈਗੀਆਂ, ਸਾਰੀਆਂ ਫੋਟੋਆਂ ਹੈਗੀਆਂ ਇਹਨਾਂ ਦੀਆਂ, ਜੋ ਵੀ ਇਹਨਾਂ ਦੇ ਹੈਗਾ ਸਾਰਾ ਉੱਥੋਂ ਜੋ ਵੀ ਲਾਗੋਂ ਦੁਕਾਨਾਂ।
ਇਹਨਾਂ ਦੀ ਦੁਕਾਨ 'ਚ ਵੀ ਕੈਮਰੇ ਲੱਗੇ ਆ?
ਇਹਨਾਂ ਦੀ ਦੁਕਾਨ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਦੁਕਾਨ ਤੋਂ ਹੀ ਸਾਰੇ ਕੈਮਰੇ ਦੀ ਸੀ ਟੀ ਸੀ ਕਢਾਈ ਜਾਵੇ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ।
ਕੀ ਨਾਂ ਆ ਤੁਹਾਡਾ ਕਿਹੜਾ?
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ। ਮੇਰੇ ਬੇਟੇ ਦਾ ਨਾਮ ਪਰਮਜੀਤ ਸਿੰਘ ਆ। ਇਹਨਾਂ ਦੇ ਮਤਲਬ ਵੀ ਸਾਡਾ ਵਾਰਡ ਨੰਬਰ ਪੰਜ ਆ, ਉੱਥੇ ਇਹਨਾਂ ਨੇ ਵੀ ਮਕਾਨ ਲਿਆ ਸੀਗਾ ਅਤੇ ਇਹ ਮਤਲਬ ਕੁੜੀਆਂ ਕੜੀਆਂ ਧੰਦਾ ਧੁੰਦਾ ਕਰਦੇ। ਇਹ ਮੁੜ ਕੇ ਇੱਥੋਂ ਇਹਨਾਂ ਸਾਰੇ ਮੁਹੱਲੇ ਕੋਲ ਅਸੀਂ ਵੀ ਡੱਕਿਆ ਡੁੱਕਿਆ ਅਤੇ ਇਹਨਾਂ ਸਾਨੂੰ ਧਿਆਨ ਦੇ ਵਿੱਚ ਰੱਖਿਆ ਗਾੜੀ। ਇਹਨਾਂ ਨੇ ਮੁੜ ਕੇ ਫਿਰ ਖੋਰ ਉਹ ਰੱਖੀ, ਉਹਦਾ ਕਰਕੇ ਇਹ ਬਾਜ਼ਾਰ ਗਿਆ ਬੇਟਾ ਸਾਡਾ, ਆਉਣ ਲੱਗਿਆ ਇਹਦੇ ਗਲ ਪੈ ਗਏ ਆ ਆਵਾਜ਼ ਮਾਰ ਕੇ ਤੇ ਗਲ ਪਏ ਤੇ ਉਹਨੇ ਵੀ ਗਾੜੀ ਕੁਝ ਨਹੀਂ, ਨਾ ਕੁਝ ਉਹਦੇ ਹੱਥ 'ਚ ਆ ਨਾ ਕੋਈ ਵੀ ਆ। ਇਹਨਾਂ ਉਹਦੇ ਰਾੜ ਮਾਰ ਦਿੱਤੀ ਦੁਕਾਨ ਆਪਣੇ ਘਰ ਤੋਂ ਲਿਆ ਕੇ ਤੇ ਇਹਦੇ ਸੱਟ ਲੱਗ ਗਈ। ਇਹ ਬੇਟਾ ਮੇਰਾ ਸੀਰੀਅਸ ਆ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਰਾੜ ਕਿਹੜੀ ਮਾਰੀ ਇਹਨੇ ਕੋਈ ਦਾ?
ਰਾੜ ਰਾੜ ਲੋਹੇ ਦੀ ਰਾੜ ਆ, ਆ ਗੇਟ ਗੂਟ ਬੰਦ ਕਰਨਾ।
ਅੱਛਾ।
ਹਾਂਜੀ।
ਹੁਣ ਕੀ ਹਾਲਾਤ ਨੇ ਬੇਟੇ ਦੇ?
ਬੇਟੇ ਸੀਰੀਅਸ ਹੈ ਜੀ, ਉਹ ਨਹੀਂ ਕੁੰਦਾ ਬੋਲਦਾ ਤੇ ਹਸਪਤਾਲ 'ਚ ਜਵਾਬ ਮਿਲ ਗਿਆ।
ਦੋ ਤਿੰਨ ਹਸਪਤਾਲਾਂ 'ਚ ਜਵਾਬ ਮਿਲ ਗਿਆ ਉਹਨੂੰ।
ਪਹਿਲਾਂ ਗੁਲਾਟੀ ਦੇ ਹਸਪਤਾਲ ਖੜਿਆ, ਫਿਰ ਸਰਕਾਰੀ ਲਿਆਂਦਾ, ਸਰਕਾਰੀ ਤੋਂ ਵੀ ਉਹਨਾਂ ਰੈਫਰ ਕਰਤਾ। ਫਿਰ ਕਹਿੰਦੇ ਵੀ ਆਪਣੇ ਬੇਟੇ ਦਾ ਇਲਾਜ ਕਰਾਓ, ਇਹਨੂੰ ਬਚਾਓ। ਫਿਰ ਅਸੀਂ ਇੱਥੇ ਸ਼ਹਿਰ, ਹਾਂਜੀ, ਇੱਥੇ ਲੈ
ਅਸੀਂ ਸ਼ਹਿਰ ਦੋ ਤਿੰਨ ਹਸਪਤਾਲਾਂ 'ਚ ਖੜ੍ਹੇ ਹਾਂ। ਮੌਕੇ ਤੇ ਐਸਐਚਓ ਸਾਹਿਬ ਆਏ ਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ, ਤੇ ਸਾਰਾ ਟੱਬਰ।
ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਕੁੱਟਣ ਦਾ ਮਾਮਲਾ ਹੈ?
ਕੁੱਟਮਾਰ ਦੀ ਵੀਡੀਓ ਸਾਹਮਣੇ ਆਈ ਹੈ CCTV.
ਇਹ ਪਰਸੋਂ ਰਾਤ ਦੀ ਘਟਨਾ ਵਾ ਜੀ। ਮੈਂ ਉਦੋਂ ਪੈਟਰੋਲਿੰਗ ਤੇ ਹੀ ਸੀਗਾ ਰਾਤ ਸਾਢੇ ਨੌ ਵਜੇ ਦੇ ਕਰੀਬ, ਤੇ ਜਦੋਂ ਬੰਦੇ ਇਕੱਠੇ ਹੋਏ ਸੀ ਮੈਂ ਉਸੇ ਵੇਲੇ ਤੁਰੰਤ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਦੋਂ ਅਸੀਂ ਉਹਨੂੰ ਫਟਾਫਟ ਪਹਿਲਾਂ ਇੱਥੇ ਸੀ ਜ਼ੋਨ ਹਸਪੀਟਲ ਭੇਜਿਆ ਸੀਗਾ। ਉੱਥੋਂ ਡਾਕਟਰਾਂ ਨੇ ਉਹਨੂੰ ਰੈਫਰ ਕਰਤਾ। ਛੋਟੀ ਜਿਹੀ ਗੱਲ ਤੋਂ ਛੋਟੀ ਜਿਹੀ ਗੱਲ ਤੋਂ ਇਹਨਾਂ ਦੋ ਅਹ, ਦੋ ਤਿੰਨਾਂ ਜਣਾਂ ਦਾ ਆਪਸ ਵਿੱਚ ਝਗੜਾ ਆਇਆ ਤੇ ਦ- ਉਹਨੇ ਇੱਕ ਜਣੇ ਨੇ ਦੁਕਾਨ ਤੋਂ ਫੜ ਕੇ ਪਰਮਜੀਤ ਦੇ ਸਿਰ ਦੇ ਵਿੱਚ ਇੱਕ ਪਾਈਪ ਟਾਈਪ ਰਾਡ ਜੀ ਸੀਗੀ, ਉਹ ਮਾਰੀ, ਜਿਹਦੇ ਨਾਲ ਉਹ ਸੜਕ ਤੇ ਡਿੱਗ ਪਿਆ ਸੀ ਤੇ ਤੁਰੰਤ ਜਿਹੜਾ ਉਹਨੂੰ ਮੁੜ ਕੇ ਇੱਥੇ ਸੀਜ਼ਨ ਹਸਪੀਟਲ ਖੜਿਆ ਸੀ, ਲੇਕਿਨ ਹੈਡ ਇੰਜਰੀ ਹੋਣ ਕਰਕੇ ਉਹਨਾਂ ਨੇ ਕਹਿਤਾ ਵੀ ਇਹਨੂੰ ਰੈਫਰ ਕਰ ਦਿਓ। ਫਿਰ ਉਹ amritsar ਲੈ ਗਏ ਸੀਗੇ ਤੇ ਅਸੀਂ ਉਹਦਾ ਅਨਫਿਟ ਆ, ਡਾਕਟਰ ਜਦੋਂ ਉਹਨੂੰ ਫਿੱਟ ਦਿੰਦਾ ਹੈ ਤੇ ਅੱਜ ਉਹਦੀ ਸਟੇਟਮੈਂਟ ਅਸੀਂ ਲਿਖ ਲਈ ਹੋਈ ਹੈ ਤੇ ਅਹ, ਜਿਹੜਾ ਮੁਕੱਦਮਾ ਦਰਜ ਕਰਕੇ ਤੇ ਜਿਹੜੇ ਦੋਸ਼ੀ ਇਹਦੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ। ਗ੍ਰਿਫਤਾਰ ਕਰਕੇ ਉਹਨਾਂ ਨੂੰ ਅਹ, ਜਿਹੜੀ ਉਹਨਾਂ ਨੇ ਇਹ ਕਾਰਗੁਜ਼ਾਰੀ ਕੀਤੀ ਆ ਗਲਤ, ਉਹਦੀ ਉਹਨਾਂ ਨੂੰ ਅਹ, ਪੂਰੀ ਤੋਂ ਪੂਰੀ ਸਜ਼ਾ ਦਵਾਈ ਜਾਊਗੀ ਤੇ ਛੇਤੀ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਚੰਗੇ ਢੰਗ ਨਾਲ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦਿੱਤਾ ਜਾਊਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਆ, ਉਹਨਾਂ ਨੇ ਇਹਨਾਂ ਦੇ ਕੋਈ ਦੇਹ ਵਪਾਰ ਦਾ ਧੰਦਾ ਕਰਦੇ ਸੀ, ਉੱਥੋਂ ਡੱਕਿਆ ਸੀਗਾ, ਉਹਦੀ ਰੰਜਿਸ਼ ਕੱਢੀ ਇਹਨਾਂ ਨੇ।
ਇਹੋ ਜੀ ਕੋਈ ਗੱਲ ਮੌਕੇ ਤੇ ਸਾਹਮਣੇ ਨਹੀਂ ਸੀ ਆਈ। ਮੈਂ ਮੌਕੇ ਤੇ ਸੀਗਾ, ਮੈਨੂੰ ਜੋ ਮੌਕੇ ਤੇ ਪਤਾ ਲੱਗਿਆ ਸੀਗਾ ਕਿ ਮੋਟਰਾਂ ਬੰਨਣ ਦਾ ਕੰਮ ਕਰਦੇ ਆ ਜਿਹੜੇ ਹਮਲਾਵਰ ਸੀਗੇ, ਉੱਥੇ ਇਹ ਮੋਟਰਸਾਈਕਲ ਤੇ ਆਏ ਸੀਗੇ ਲੰਗ ਮੋਟਰਸਾਈਕਲ ਰੋਕਣ ਤੋਂ, ਲੰਘਾਉਣ ਤੋਂ ਇਹਨਾਂ ਦਾ ਛੋਟਾ ਮੋਟਾ ਤਕਰਾਰ ਹੋਇਆ। ਜਿਹੜਾ ਤਕਰਾਰ ਸੀਗਾ ਉਹ ਅਹ, ਲੜਾਈ 'ਚ ਬਦਲ ਗਿਆ। ਸਹਿਣਸ਼ੀਲਤਾ ਲੋਕਾਂ 'ਚ ਖਤਮ ਹੋ ਗਈ ਹੈ ਤੇ ਤੁਰੰਤ ਹੀ ਜਿਹੜਾ ਵਾ ਉਹਨੇ ਇੱਕੋ ਹੀ ਸੱਟ ਮਾਰੀ ਹੈ। ਇੱਕ ਉਹਦੇ ਅੱਖ ਤੇ ਡਿੱਗਣ ਲੱਗਿਆ ਲੱਗੀ ਹੈ, ਇੱਕ ਉਹਦੇ ਸੱਟ ਵੱਜੀ ਹੈ, ਉਹ ਡਿੱਗ ਪਿਆ। ਮੁੜ ਕੇ ਇਹ ਭੱਜ ਗਏ ਆ। ਅਸੀਂ ਉਹਨੂੰ ਉਹਨਾਂ ਚਿਰ ਨੂੰ ਮੌਕੇ ਤੇ ਪਹੁੰਚ ਗਏ। ਅਸੀਂ ਉਹਨੂੰ ਫਟਾਫਟ, ਸਾਡਾ ਕੰਮ ਹੁੰਦਾ ਪਹਿਲਾਂ ਸਭ ਤੋਂ ਮੁੱਢਲੀ ਸਹਾਇਤਾ ਦਿੱਤੀ ਜਾਵੇ, ਡਾਕਟਰੀ ਸਹਾਇਤਾ ਦੇਣ ਵਾਸਤੇ ਉਹਨੂੰ ਤੁਰੰਤ ਜਿਹੜਾ ਅਸੀਂ ਹਸਪੀਟਲ ਭੇਜਿਆ ਸੀਗਾ ਤੇ ਅਹ, ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਬਿਲਕੁਲ ਠੀਕ ਹੈ ਸਰ।